ਇਹਨੂੰ ਬਾਹੀ ਬੋਲਣਾ ਹੈ। ਛੂਟਤ ਨਹੀ ਕੋਟਿ ਲਖ ਬਾਹੀ। ਜਿਵੇਂ ਮੰਨ ਲਓ ਕਿਸੇ ਮਹਾਰਾਜੇ ਕੋਲੇ ਬੜੇ ਬੜੇ ਕਿਲੇ ਵੀ ਨੇ, ਬੜਾ ਅਮੀਰ ਹੈ, ਉਹਦੇ ਨਾਲ ਫਿਰ ਫੌਜਾਂ ਵੀ ਬਹੁਤ ਹੁੰਦੀਆਂ ਨੇ। ਬਾਹੀ ਭਾਵ ਉਹਦੀਆਂ ਬਾਹਾਂ ਕਿੰਨੀਆਂ ਨੇ। ਕੋਈ ਹੰਕਾਰ 'ਚ ਵੀ ਕਹਿੰਦਾ ਮੇਰੇ ਨਾਲ ਇੰਨੀਆਂ ਬਾਹਾਂ ਨੇ, ਇੰਨੀਆਂ ਬਾਹਾਂ ਨੇ, ਮੇਰੇ ਭਰਾ ਨੇ ਮੇਰੇ ਨਾਲ, ਮੇਰੇ 12 ਭਰਾ ਨੇ, ਸਾਡੀਆਂ ਇੰਨੀਆਂ ਬਾਹਾਂ ਨੇ। ਪਰ ਜਿੱਥੇ ਕਰੋੜਾਂ ਲੱਖਾਂ ਬਾਹਾਂ ਵੀ ਸਾਥ ਛੱਡ ਦੇਣ, ਸਾਥ ਨਾ ਦੇਣ, ਛਡਾ ਨਾ ਸਕਣ, ਤੇ ਸਾਥ ਕੌਣ ਦੇਗਾ? ਨਾਮ ਜਪਤ ਤਾਂ ਪਾਰ ਪਰਾਹੀ, ਨਾਮ ਜਪਣ ਕਰਕੇ ਪਾਰ ਪਰਾਹੀ, ਉਸ ਸਮੁੰਦਰ ਤੋਂ ਪਾਰ ਹੋ ਜਾਈਦਾ ਹੈ। ਹੁਣ ਪਾਰ ਕਿਵੇਂ ਹੋਣਾ ਹੈ? ਮਾਲਕ ਦਾ ਨਾਮ ਅੰਦਰ ਕੰਮ ਕਰਦਾ ਹੈ, ਅੰਦਰ ਅੰਦਰ। ਅਨਕ ਬਿਘਨ ਜਹਾਂ ਆਏ ਸੰਘਾਰੈ। ਅਨਕ ਬਿਘਨ ਹੁੰਦਾ ਜੀ ਅਨੇਕਾਂ ਮੁਸ਼ਕਲਾਂ। ਅਨੇਕਾਂ ਮੁਸ਼ਕਲਾਂ ਜਿੱਥੇ ਬੰਦੇ ਨੂੰ ਨਾ ਨਾਸ਼ ਕਰਦੀਆਂ ਨੇ, ਹਰਾ ਦਿੰਦੀਆਂ ਨੇ। ਹਰ ਕਾ ਨਾਮ ਤਤਕਾਲ ਉਧਾਰੈ। ਉਧਾਰੈ, ਇਹਨੂੰ ਉਧਾਰੇ ਨਹੀਂ ਬੋਲਣਾ ਜੀ, ਕਈ ਉਧਾਰੇ ਬੋਲਦੇ ਨੇ, ਉਧਾਰੈ, ਬਚਾ ਲੈਂਦਾ ਹੈ। ਉੱਥੇ ਹਰੀ ਦਾ ਨਾਮ ਤਤਕਾਲ ਬਿਨਾਂ ਕਿਸੇ ਦੇਰੀ ਤੋਂ ਬਚਾ ਲੈਂਦਾ ਹੈ, ਜਦੇ ਜਦੇ ਹੀ ਬਚਾ ਲੈਂਦਾ ਹੈ। ਅਨਕ ਜੋਨ ਜਨਮੈ ਮਰ ਜਾਮ, ਨਾਮ ਜਪਤ ਪਾਵੈ ਵਿਸਰਾਮ। ਜਿੱਥੇ ਅਨੇਕਾਂ ਜੂਨੀਆਂ ਵਿੱਚ ਜੀਵ ਜੰਮਦਾ ਮਰਦਾ ਹੈ, ਨਾਮ ਜਪਤ ਦੇ ਨਾਲ, ਨਾਮ ਜਪਣ ਕਰਕੇ ਇਸ ਜੰਮਣ ਮਰਨ ਦੇ ਗੇੜ ਤੋਂ ਵੀ ਛੁੱਟ ਜਾਈਦਾ ਹੈ। ਜਦੋਂ ਤੱਕ ਜ਼ਿੰਦਗੀ ਦਾ ਮਨੋਰਥ ਪੂਰਾ ਨਹੀਂ ਹੁੰਦਾ, ਭਟਕਣਾ ਹੀ ਭਟਕਣਾ ਹੈ। ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ। ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਹਉ ਮੈਲਾ, ਮਲ ਕਬਹੂ ਨਾ ਧੋਵੈ। ਜੀਵ ਹੈ ਹੀ ਹੰਕਾਰ ਕਰਕੇ ਮੈਲਾ।
ਇਹ ਮੈਲ ਹੈ ਜਿਹੜੀ, ਇਹ ਕਿਵੇਂ ਦੂਰ ਹੁੰਦੀ ਹੈ ਜੀ? ਹਰ ਕਾ ਨਾਮ ਕੋਟ ਪਾਪ ਖੋਵੈ। ਖੋਵੈ ਹੁੰਦਾ ਦੂਰ। ਵਾਹਿਗੁਰੂ ਦਾ ਨਾਮ ਕਰੋੜਾਂ ਪਾਪਾਂ ਨੂੰ ਖੋਵੈ, ਦੂਰ ਕਰ ਦਿੰਦਾ ਹੈ। ਐਸਾ ਨਾਮ ਜਪੋ ਮਨ ਰੰਗ। ਰੰਗ ਦੇ ਗੱਗੇ ਨੂੰ ਸਿਹਾਰੀ ਲੱਗੀ ਹੈ ਜੀ। ਭਿੱਜ ਕੇ ਪਿਆਰ ਨਾਲ ਪਰਮਾਤਮਾ ਦਾ ਨਾਮ ਜਪਣਾ ਕਰੀਏ। ਜੇ ਕੋਈ ਹੁਣ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਨਾ, ਉਹਨੂੰ ਕੋਈ ਆ ਕੇ ਬੁਲਾ ਲਵੇ, ਜਿਹਨੂੰ ਗੁੱਸਾ ਆ ਗਿਆ ਵੀ ਮੈਂ ਤੇ ਨਾਮ ਜਪ ਰਿਹਾ, ਮੈਨੂੰ ਬੁਲਾਇਆ ਕਿਉਂ ਹੈ? ਕੋਈ ਕੁਰਸੀ ਤੇ ਬੈਠਾ ਮੰਨ ਲਓ ਬਾਣੀ ਪੜ੍ਹਦਾ, ਉਹ ਦੂਜਾ ਆਇਆ, ਉਹਨੂੰ ਨਹੀਂ ਪਤਾ, ਉਹਨੇ ਬੁਲਾਇਆ, ਉਹ ਖੜਾ ਹੋ ਗਿਆ, ਇਸ਼ਾਰਿਆਂ ਨਾਲ ਗੁੱਸੇ ਨਾਲ ਇਦਾਂ ਕਰਦਾ ਵੀ ਮੈਂ ਪਾਠ ਕਰਦਾ, ਮੈਨੂੰ ਨਾ ਬੁਲਾ। ਲੜਨ ਤੱਕ ਜਾ ਰਿਹਾ, ਗੁੱਸਾ ਆ ਰਿਹਾ। ਇਹ ਪਾਠ ਨਹੀਂ, ਇਹ ਜਿੱਦ ਵਿੱਚ ਕੀਤਾ ਜਾ ਰਿਹਾ, ਪਾਠ ਨਹੀਂ। ਪਿਆਰ ਨਾਲ ਜਪੋ, ਪਿਆਰ ਨਾਲ ਜਪੀਏ, ਰੰਗ ਭਿੱਜ ਕੇ। ਨਾਨਕ ਪਾਈਐ ਸਾਧ ਕੈ ਸੰਗ। ਇਹ ਪ੍ਰੇਮ ਪਿਆਰ ਸਭ ਕੁਝ ਪਰਮਾਤਮਾ ਦੀ ਸੰਗਤ ਵਿੱਚ ਆ ਕੇ ਮਿਲਦਾ ਹੈ।